ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਪੰਜਾਬ ਅਪਡੇਟਸ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਬੱਲਾ ਸਬਜ਼ੀ ਮੰਡੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਵਿਧਾਇਕ ਬੀਬੀ ਜੀਵਨ ਜੋਤ ਕੌਰ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਣ ਲਈ ਪੁੱਜੀ। ਇਸ ਮੌਕੇ ਉਹਨਾਂ ਮੰਡੀ ਦਾ ਦੌਰਾ ਕਰਕੇ ਜਾਰੀ ਅਤੇ ਹੋ ਚੁੱਕੇ ਕੰਮਾਂ ਦੀ ਸਮੀਖਿਆ ਕੀਤੀ ਅਤੇ ਵਪਾਰੀਆਂ ਨਾਲ ਗੱਲਬਾਤ ਕੀਤੀ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜੀਵਨ ਜੋਤ ਕੌਰ ਨੇ ਕਿਹਾ ਕਿ ਇਹ ਮੰਡੀ ਲੰਬੇ ਸਮੇਂ ਤੋਂ ਅਣਦੇਖੀ ਰਹੀ, ਪਰ ਮਾਨ ਸਰਕਾਰ ਬਣਨ ਤੋਂ ਬਾਅਦ ਇੱਥੇ ਵਿਕਾਸ ਦੀ ਅਸਲੀ ਸ਼ੁਰੂਆਤ ਹੋਈ ਹੈ। ਉਹਨਾਂ ਕਿਹਾ ਕਿ ਪਹਿਲਾਂ ਦੀਆਂ ਸਰਕਾਰਾਂ ਨੇ ਸਿਰਫ ਮੰਡੀ ਦੇ ਨਾਂ ਤੇ ਸਿਆਸਤ ਕੀਤੀ ਹੈ, ਕਦੇ ਵੀ ਮੰਡੀ ਦੀ ਪੂਰੀ ਸਾਰ ਨਹੀਂ ਲਈ ਅਤੇ ਨਾ ਹੀ ਇੱਥੇ ਕੋਈ ਢੰਗ ਦਾ ਕੰਮ ਹੋਇਆ ਹੈ। ਜਦੋਂ ਨੀਅਤ ਸਾਫ਼ ਹੋਵੇ ਤਾਂ ਰਸਤੇ ਆਪਣੇ ਆਪ ਹੀ ਖੁੱਲ ਜਾਂਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਨੀਅਤ ਵੀ ਹੈ ਅਤੇ ਨੀਤੀ ਵੀ ਹੈ, ਇਸ ਲਈ ਅਸੀਂ ਵਾਅਦੇ ਕਰਕੇ ਸਿਰਫ ਛੱਡਦੇ ਨਹੀਂ, ਉਹਨਾਂ ਨੂੰ ਪੂਰਾ ਕਰਦੇ ਹਾਂ। ਵਿਧਾਇਕ ਨੇ ਜਾਣਕਾਰੀ ਦਿੱਤੀ ਹੈ ਕਿ ਮੰਡੀ ਦੇ ਵਿੱਚ ਚਾਰ ਸ਼ੈੱਡਾਂ ਦੀ ਪੂਰੀ ਤਰ੍ਹਾਂ ਮੁਰੰਮਤ ਕੀਤੀ ਗਈ ਹੈ। ਨਵੀਂ ਤਾਮੀਰ ਦੀ ਬਜਾਏ ਪੁਰਾਣੇ ਢਾਂਚਿਆਂ ਨੂੰ ਮਜ਼ਬੂਤ ਬਣਾਇਆ ਗਿਆ ਹੈ, ਕਿਉਂਕਿ ਪਹਿਲਾਂ ਹੀ ਇਸ ਲਈ ਪ੍ਰੋਵੀਜ਼ਨ ਮੌਜੂਦ ਸੀ, ਪਰ ਕਦੇ ਲਾਗੂ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਪੂਰੀ ਮੰਡੀ ਦੇ ਵਿੱਚ ਰਾਤ ਦੇ ਸਮੇਂ ਸੁਰੱਖਿਆ ਲਈ ਕਰੀਬ 60 ਲਾਈਟਾਂ ਲਗਾਈਆਂ ਗਈਆਂ ਨੇ, ਜਿਸ ਨਾਲ ਇਲਾਕਾ ਹੁਣ ਪੂਰੀ ਤਰ੍ਹਾਂ ਰੌਸ਼ਨ ਕੀ ਰਿਹਾ ਹੈ। ਉਹਨਾਂ ਕਿਹਾ ਕਿ ਜਲਦੀ ਹੀ ਮੰਡੀ ਦੇ ਆਲੇ ਦੁਆਲੇ ਦੀ ਸੜਕ ਵੀ ਤਿਆਰ ਕਰਵਾਈ ਜਾਵੇਗੀ।
ਦੇਖੋ, ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਤੋਂ ਮੰਡੀ ਹੋਂਦ ਵਿੱਚ ਆਈ ਹੈ, ਜੋ ਮੈਨੂੰ ਪਤਾ ਲੱਗਾ ਇੱਥੇ ਜਿੰਨੇ ਸਾਡੇ ਚਾਹੇ ਉਹ ਆੜ੍ਹਤੀ ਐਸੋਸੀਏਸ਼ਨ ਹੈ, ਫਰੂਟ ਐਸੋਸੀਏਸ਼ਨ ਦੇ ਜਿੰਨੇ ਇੱਥੇ ਮੋਤਬਰ ਉਹਨਾਂ ਨੂੰ ਲੀਡ ਕਰਦੇ ਨੇ, ਮੈਨੂੰ ਉਹਨਾਂ ਤੋਂ ਇਹ ਪਤਾ ਲੱਗਾ ਕਿ ਚਾਹੇ ਉਹ ਨਈ ਮੰਡੀ ਸੀ ਜਾਂ ਪੁਰਾਣੀ ਮੰਡੀ ਸੀਗੀ, ਕਦੇ ਕਿਸੇ ਨੇ ਮੰਡੀ ਦੀ ਸਾਰ ਹੀ ਨਹੀਂ ਸੀ ਲਈ ਔਰ ਕਦੇ ਮੰਡੀ 'ਚ ਕੰਮ ਨਹੀਂ ਹੋਇਆ। ਸੋ ਜਦੋਂ ਤੋਂ ਇਹ ਮੰਡੀ ਬਣੀ ਹੈ, ਇੱਥੇ ਕੋਈ ਕੰਮ ਹੀ ਨਹੀਂ ਸੀ ਹੋਇਆ। ਸੋ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ ਮਾਨ ਸਰਕਾਰ ਦਾ ਹਿੱਸਾ ਹਾਂ ਔਰ ਜਦੋਂ ਅਸੀਂ ਇਹਨਾਂ ਨੂੰ ਆ ਕੇ ਕਹਿ ਕੇ ਗਏ ਸੀ ਕਿ ਅਸੀਂ ਕਰਾਵਾਂਗੇ, ਚਾਹੇ ਇਹਦੇ 'ਚ ਬਹੁਤ ਅੜਿੱਕੇ ਸੀ, ਕਿਉਂਕਿ ਹਮੇਸ਼ਾ ਇੱਕ ਬਹਾਨਾ ਲਗਾ ਦਿੱਤਾ ਜਾਂਦਾ ਸੀਗਾ ਦੂਜੀਆਂ ਸਰਕਾਰਾਂ ਵੱਲੋਂ। ਔਰ ਮੈਂ ਇਹ ਕਹਿੰਦੀ ਹਾਂ ਕਿ ਜਦੋਂ ਨੀਅਤ ਹੁੰਦੀ ਹੈ ਤਾਂ ਸਾਰਾ ਕੁਝ ਹੁੰਦਾ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਅਜਿਹੀ ਸਰਕਾਰ ਹੈ ਜਿਹਦੇ ਕੋਲ ਕੰਮ ਕਰਨ ਦੀ ਨੀਅਤ ਵੀ ਹੈ ਤੇ ਨੀਤੀ ਵੀ ਹੈ ਔਰ ਅਸੀਂ ਇਹ ਕਰਕੇ ਦਿਖਾ ਰਹੇ ਹਾਂ।
ਮੰਡੀ ਦੇ ਵਿੱਚ ਕਿਹੜੇ ਕਿਹੜੇ ਕੰਮ ਹੋ ਚੁੱਕੇ ਆ, ਕਿਹੜੇ ਹੱਲੇ
ਦੇਖੋ, ਆ ਤੁਸੀਂ ਸ਼ੈੱਡ ਦੇਖ ਸਕਦੇ ਹੋ। ਅਸੀਂ ਚਾਰ ਸ਼ੈੱਡ ਜਿਹੜੇ ਹੈਗੇ ਨੇ, ਚਾਰ ਸ਼ੈੱਡ ਅਸੀਂ ਰਿਪੇਅਰ ਕੀਤੇ ਹੈ, ਕਿਉਂਕਿ ਨਿਊ ਕੰਸਟਰਕਸ਼ਨ ਦੀ ਮੈਂ ਬਿਲਕੁਲ ਗੱਲ ਨਹੀਂ ਕਰਦੀ ਵੋਡਾ ਐਕਟ ਦੇ ਕਰਕੇ, ਬਟ ਰਿਪੇਅਰ ਮੇਨਟੇਨੈਂਸ the certainly ਉਹਦੇ ਚ ਪ੍ਰੋਵੀਜ਼ਨ ਸੀਗਾ। ਦੂਜੀਆਂ ਸਰਕਾਰਾਂ ਦੀ ਬਿਲਕੁਲ ਕੋਈ ਕੰਮ ਕਰਨ ਦੀ ਨੀਅਤ ਨਹੀਂ ਸੀ, ਆ ਅਸੀਂ ਕਰਕੇ ਦਿਖਾਇਆ। ਇਸ ਤੋਂ ਇਲਾਵਾ ਲਾਈਟ ਸਾਰੀ ਮੰਡੀ 'ਚ ਲੱਗ ਗਈਆਂ। ਜਦੋਂ ਅਸੀਂ ਇਨੀਸ਼ੀਅਲੀ ਆਉਂਦੇ ਸੀਗੇ ਤੇ ਇੱਥੇ ਬਹੁਤ ਪਿਚ ਡਾਰਕ ਹੁੰਦਾ ਸੀਗਾ ਰਾਤ ਦੇ ਟਾਈਮ ਦੇ ਉੱਤੇ। ਅਸੀਂ ਤਕਰੀਬਨ ਇੱਥੇ ਕੋਈ 60 ਦੇ ਕਰੀਬ ਲਾਈਟਸ ਜਿਹੜੀਆਂ ਨੇ ਉਹ ਲੱਗਦੀਆਂ। ਰਾਤ ਦੇ ਟਾਈਮ ਅਗਰ ਤੁਸੀਂ ਆਉਂਦੇ ਹੋ ਤਾਂ ਪੂਰਾ ਵੈਲ ਲਿਟ ਏਰੀਆ ਹੁੰਦਾ ਹੈ। 4 ਨੰਬਰ ਸ਼ੈੱਡ, 6 ਨੰਬਰ ਸ਼ੈੱਡ ਦੇ ਸਰਾਊਂਡਿੰਗ ਅਸੀਂ ਸੜਕ ਵੀ ਜਿਹੜੀ ਆ ਉਹ ਬਣਵਾਉਣ ਜਾ ਰਹੇ ਹੈਗੇ ਆ। ਸੋ ਇਹ ਅਜੇ ਸ਼ੁਰੂਆਤ ਹੈ, ਪਰ ਮੈਂ ਦਿਖਾਣਾ ਚਾਹਾਂਗੀ ਕਿ ਤੁਸੀਂ ਆਹ ਦੇਖੋ, ਆਹ ਦੋ ਸ਼ੈੱਡ ਨਏ ਹੈ, ਇਹਦੇ ਪਿੱਛੇ ਦੇਖੋ ਸ਼ੈੱਡ ਦੇ ਹਾਲਾਤ ਕੀ ਬਣੇ ਪਏ ਆ, ਜਿਹਨੂੰ ਅਸੀਂ ਹਜੇ ਕਰਾਉਣਾ ਆ। ਸੋ ਇਹ ਇੱਕ ਬਹੁਤ ਵੱਡਾ ਕੰਮ ਸੀ ਔਰ ਇਸ ਦੇ ਬਾਰੇ ਚ ਮੈਂ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਕੀਤਾ ਸੀਗਾ ਔਰ ਮੈਂ ਇਹ ਦੇਖਦੀ ਰਹੀ ਕਿ ਮੰਡੀ ਦੇ ਨਾਂ ਤੇ ਸਿਆਸਤ ਵੀ ਬਹੁਤ ਹੁੰਦੀ ਸੀਗੀ। ਬਹੁਤ ਸਾਰੇ ਵੱਡੇ ਵੱਡੇ ਲੀਡਰ ਬਹੁਤ ਜ਼ਿਆਦਾ ਜ਼ਿਆਦਾ ਆ ਕੇ ਰੌਲਾ ਵੀ ਪਾਉਂਦੇ ਸੀਗੇ ਇੱਥੇ ਆ ਕੇ, ਪਰ ਮੁੱਕਦੀ ਗੱਲ ਇਹ ਹੈਗੀ ਹੈ ਕਿ ਸਾਡੀ ਸਰਕਾਰ ਨੇ ਜਿੰਨੇ ਜਿੰਨੇ ਵਾਅਦੇ ਕੀਤੇ ਨੇ, ਅਸੀਂ ਉਹ ਸਾਰੇ ਪੂਰੇ ਕਰ ਰਹੇ ਹਾਂ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਹਿ ਗਏ ਨੇ ਉਹ ਵੀ ਕਰਾਂਗੇ। ਔਰ ਮੇਰੀ ਇਹ ਨਿੱਜੀ ਖਾਹਿਸ਼ ਹੈ ਕਿ ਸਾਡੀ ਇਹ ਮੰਡੀ ਬਹੁਤ ਅੱਛਾ ਵੱਡਾ ਲੰਬਾ ਏਰੀਆ ਕਵਰ ਕਰਦੀ ਹੈ, ਸੋ ਇਹ ਅਸੀਂ ਇਹਨੂੰ ਇੱਕ ਚੰਗੀ ਹਾਈਟੈਕ ਮੰਡੀ ਬਣਾਉਣਾ ਚਾਹਾਂਗੇ।
ਮੈਮ, ਇੱਕ ਮੰਡੀ ਵੱਲੋਂ ਨਾ ਇਹ ਚੌਂਕੀ ਦੀ ਮੰਗ ਕੀਤੀ ਗਈ ਹੈ, ਕਹਿੰਦੇ ਕਿ ਲੜਾਈ ਝਗੜੇ ਬੜੇ ਹੁੰਦੇ ਆ, ਇਹ ਕਿੰਨੇ ਚਿਰ ਤੱਕ ਜਿਹੜੇ ਕੰਮ?
ਦੇਖੋ, ਇਹ ਤਾਂ ਬਹੁਤ ਛੋਟੀ ਮੰਗ ਹੈ, ਇਹਨੂੰ ਮੈਂ ਅੱਜ ਹੀ ਸੀਪੀ ਸਾਹਿਬ ਦੇ ਨਾਲ ਗੱਲ ਕਰਕੇ, ਔਰ ਵੈਲਿਡ ਮੰਗ ਹੈ ਇਹਨਾਂ ਦੀ, ਬਹੁਤ ਜਾਇਜ਼ ਮੰਗ ਹੈਗੀ ਹੈ, ਇਹਨੂੰ ਅਸੀਂ ਬਹੁਤ ਜਲਦੀ ਪੂਰਾ ਕਰ ਦਿਆਂਗੇ। ਦੇਖੋ, ਜਿਵੇਂ ਮੈਂ ਪਹਿਲੇ ਕਿਹਾ ਕਿ ਪੁਰਾਣੀਆਂ ਸਰਕਾਰਾਂ ਨੇ ਸਿਰਫ ਤੇ ਸਿਰਫ ਮੁੱਦਿਆਂ ਦੀ ਸਿਆਸਤ ਕੀਤੀ ਹੈ ਤੇ ਜੇ ਜਿਨ੍ਹਾਂ ਦੇ ਤੁਸੀਂ ਨਾਂ ਲੈ ਰਹੇ ਹੋ, ਮੈਂ ਵੈਸੇ ਕਦੀ ਉਹਨਾਂ ਬਾਰੇ ਕੋਈ ਗੱਲ ਕਰਦੀ ਨਹੀਂ ਆ, ਪਰ ਇੱਥੇ ਸਾਰੇ ਬੈਠੇ ਜਿਹੜੇ ਲੋਕ ਖੜੇ ਆ, ਜਿਹੜੇ ਲੋਕ ਇੱਥੇ ਖੜੇ ਆ, ਉਹ ਮੈਨੂੰ ਕਹਿ ਰਹੇ ਕਿ ਅਸੀਂ 15-16 ਐਮਐਲਏ ਦੇਖ ਲਏ ਆ, ਪਰ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਐਮਐਲਏ ਨੇ ਜੋ ਕਿਹਾ ਉਹਨੇ ਬਹੁਤ ਜਲਦੀ ਉਹ ਕਰਕੇ ਦਿਖਾਇਆ।
ਕੰਮ ਹੁੰਦਾ ਗਰਾਊਂਡ ਤੇ ਆ ਕੇ।
ਰਹੀ ਗੱਲ ਸਿੱਧੂ ਜੋੜੇ ਦੀ, ਇਹ ਇਹਨਾਂ ਦੀਆਂ ਬਿਆਨ ਜਿਹੜੇ ਹੈਗੇ ਨਾ, ਇਹ ਬਹੁਤ ਬਦਲਦੇ ਰਹਿੰਦੇ ਆ। ਰਾਤ ਇਹ ਸਿਆਸਤ ਛੱਡਦੇ ਨੇ, ਫਿਰ ਕੋਈ ਸੁਪਨਾ ਆਉਂਦਾ ਹੈ, ਸਵੇਰੇ ਫਿਰ ਸਿਆਸਤ ਚ ਆ ਜਾਂਦੇ ਨੇ। ਔਰ ਇੱਕ ਸਵਾਲ ਜ਼ਰੂਰ ਮੇਰਾ ਹਮੇਸ਼ਾ ਹੀ ਰਿਹਾ ਇਹਨਾਂ ਨੂੰ, ਜਿੰਨੀ ਵਾਰ ਜੇ ਇਹ ਕੋਈ ਗੱਲ ਵੀ ਕਰਦੇ, ਕਿ ਜਿਹੜੀ ਵੀ ਇਹਨਾਂ ਦੀ ਟੈਨਿਓਰ ਰਹੀ ਹੈ, ਜਿਹੜੀ ਵੀ ਪਾਰਟੀ ਦੇ ਇਹ ਐਮਐਲਏ ਰਹੇ, ਐਮਪੀ ਰਹੇ, ਮੰਤਰੀ ਰਹੇ, ਇਹ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਨੇ ਆਪਣੇ ਉਹਦੇ ਟੈਨਿਓਰ ਦੇ ਵਿੱਚ ਕੀਤਾ ਹੋਏ। ਸੋ ਇਹ ਅੱਜ ਤੱਕ ਦਾ ਕਲਚਰ ਜਿਹੜਾ ਬਣਿਆ ਹੋਇਆ ਸੀ ਕਿ ਜਿੱਤੋ, ਐਮਐਲਏ ਬਣੋ ਤੇ ਉਸ ਤੋਂ ਬਾਅਦ ਭੁੱਲ ਜਾਓ।
ਫਿਲਹਾਲ ਹੁਣ ਤੱਕ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।